Punjabi Ekta channel ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ 'ਚ ਰਜਿਸਟਰੀਆਂ ਤੇ ਐਨਓਸੀ ਦੀ ਸ਼ਰਤ ਬਾਰੇ ਪੰਜਾਬ ਸਰਕਾਰ ਵੱਲੋਂ ਵੱਡੀ ਖਬਰ, ਲੋਕਾਂ ਨੂੰ ਮਿਲੇਗੀ ਰਾਹਤ। ਸਿੱਧੂ ਮੂਸੇਵਾਲੇ ਦੇ ਪਰਿਵਾਰ ਮਾਮਲੇ 'ਚ ਪੰਜਾਬ ਸਰਕਾਰ ਵੱਲੋਂ ਆਈ ਵੱਡੀ ਖਬਰ, ਪੰਜਾਬ ਸਰਕਾਰ ਨੇ ਦਿੱਤਾ ਵੱਡਾ ਬਿਆਨ। ਲੋਕ ਸਭਾ ਚੋਣਾਂ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਬਾਰੇ ਆਈ ਵੱਡੀ ਖਬਰ, ਚੋਣ ਪ੍ਰਚਾਰ ਨੂੰ ਛੱਡ ਕੇ ਕਮੈਂਟਰੀ ਦਾ ਕੀਤਾ ਰੁਖ। ਆਪ ਐਮਐਲਏ ਗੱਜਣ ਮਾਜਰਾ ਖਿਲਾਫ ਈਡੀ ਦੀ ਕਾਰਵਾਈ, ਚਾਰਜ ਸ਼ੀਟ ਕੀਤੀ ਦਾਖਲ। ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੱਡਾ ਬਿਆਨ, ਜਲਦ ਹੋ ਸਕਦਾ ਹੈ ਗੱਠਜੋੜ। ਮੁੜ ਬਦਲੇਗਾ ਮੌਸਮ, ਪੰਜਾਬ 'ਚ ਇਸ ਦਿਨ ਪਵੇਗਾ ਮੀਂਹ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, 20,000 ਰੁਪਏ ਰਿਸ਼ਵਤ ਲੈਂਦਾ ਏਐਸਆਈ ਵਿਜੀਲੈਂਸ ਬਿਊਰੋ ਵੱਲੋਂ ਗ੍ਰਿਫਤਾਰ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪੰਜਾਬੀਆਂ ਨੂੰ ਵੱਡਾ ਤੋਹਫ਼ਾ ਦਿੱਤਾ ਹੈ। ਮਾਨ ਸਰਕਾਰ ਨੇ ਰਜਿਸਟਰੀਆਂ ਲਈ ਐਨਓਸੀ ਦੀ ਸ਼ਰਤ ਖਤਮ ਕਰ ਦਿੱਤੀ ਹੈ। ਸਰਕਾਰ ਨੇ ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਹੁਣ ਜ਼ਮੀਨ ਦੀ ਖਰੀਦ ਵੇਚ ਤੇ ਐਨਓਸੀ ਦੀ ਲੋੜ ਨਹੀਂ ਹੋਵੇਗੀ। ਦੱਸ ਦਈਏ ਕਿ ਮੁੱਖ ਮੰਤਰੀ bhagwant mann ਨੇ ਪਿਛਲੇ ਦਿਨ ਇਸ ਸੰਬੰਧੀ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਲਗਾਤਾਰ ਮੰਗ ਉੱਠ ਰਹੀ ਸੀ ਕਿ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰਕੇ ਹੁਕਮਾਂ ਨੂੰ ਲਾਗੂ ਕੀਤਾ ਜਾਵੇ। ਹੁਣ ਸਰਕਾਰ ਨੇ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਦੀ ਅਗਵਾਈ ਵਿੱਚ ਪੰਜਾਬ 'ਚ ਜ਼ਮੀਨ ਜਾਇਦਾਦ ਦੀਆਂ ਰਜਿਸਟਰੀਆਂ ਤੋਂ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਸਿਰਫ ਜਨਵਰੀ ਮਹੀਨੇ ਵਿੱਚ ਹੀ 16% ਤੋਂ ਜ਼ਿਆਦਾ ਆਮਦਨ ਆਈ ਹੈ। ਮਾਲ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਕਿਹਾ ਕਿ ਪੰਜਾਬ ਵਾਸੀਆਂ ਨੂੰ ਪਾਰਦਰਸ਼ੀ, ਖੱਜਲ ਖੁਆਰੀ ਰਹਿਤ ਅਤੇ ਭ੍ਰਿਸ਼ਟਾਚਾਰ ਮੁਕਤ ਸੇਵਾਵਾਂ ਦੇਣਾ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਦਾ ਮੁੱਖ ਟੀਚਾ ਹੈ। ਕੈਬਨਿਟ ਮੰਤਰੀ ਜਿੰਪਾ ਨੇ ਕਿਹਾ ਕਿ ਜਨਵਰੀ 2024 ਵਿੱਚ ਸਟੈਂਪ ਅਤੇ ਰਜਿਸਟ੍ਰੇਸ਼ਨ ਅਧੀਨ ਪੰਜਾਬ ਸਰਕਾਰ ਨੂੰ 376 ਕਰੋੜ 16 ਲੱਖ ਰੁਪਏ ਦੀ ਆਮਦਨ ਆਈ ਹੈ, ਜੋ ਕਿ ਪਿਛਲੇ ਸਾਲ ਦੇ ਜਨਵਰੀ ਮਹੀਨੇ ਨਾਲੋਂ 16.83% ਜ਼ਿਆਦਾ ਹੈ। ਜਨਵਰੀ 2023 ਵਿੱਚ ਇਹ ਆਮਦਨ 321 ਕਰੋੜ 96 ਲੱਖ ਰੁਪਏ ਸੀ। ਜਿੰਪਾ ਨੇ ਕਿਹਾ ਕਿ ਸੂਬੇ ਦੀ ਆਮਦਨ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ ਅਤੇ ਸਟੈਂਪ ਤੇ ਰਜਿਸਟ੍ਰੇਸ਼ਨ ਤਹਿਤ ਇੱਕ ਵੱਡੀ ਰਕਮ ਸਰਕਾਰ ਦੇ ਖਜ਼ਾਨੇ ਵਿੱਚ ਆ ਰਹੀ ਹੈ। ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲੇ ਦੇ ਮਾਪਿਆਂ ਘਰ ਪੁੱਤਰ ਦਾ ਜਨਮ ਹੋਇਆ ਹੈ। ਮਰਹੂਮ ਗਾਇਕ ਦੀ ਮਾਤਾ ਚਰਨ ਕੌਰ ਨੇ 58 ਸਾਲ ਦੀ ਉਮਰ ਵਿੱਚ IVF ਰਾਹੀਂ ਬੱਚੇ ਨੂੰ ਜਨਮ ਦਿੱਤਾ ਹੈ। ਇਸ ਵਿਚਾਲੇ ਕੇਂਦਰ ਸਰਕਾਰ ਨੇ ਇੱਕ ਨੋਟਿਸ ਜਾਰੀ ਕਰਕੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਹੈ। ਇਸ ਚਿੱਠੀ ਰਾਹੀਂ ਉਹਨਾਂ ਨੇ ਕਿਹਾ ਕਿ ਸੰਬੰਧਿਤ ਵਿਭਾਗ ਇਸ ਮਾਮਲੇ ਦੀ ਜਾਂਚ ਕਰਕੇ ਅਤੇ ਇਸ ਮਾਮਲੇ 'ਚ ਕੀ ਐਕਸ਼ਨ ਲਿਆ ਹੈ, ਉਸ ਦੀ ਰਿਪੋਰਟ ਕੇਂਦਰ ਸਰਕਾਰ ਦੇ ਭਲਾਈ ਵਿਭਾਗ ਨੂੰ ਭੇਜੇ। ਇਸ ਨੂੰ ਲੈ ਕੇ ਹੁਣ ਪੰਜਾਬ ਦੇ ਸਿਹਤ ਮੰਤਰੀ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਬਲਕੌਰ ਸਿੰਘ ਅਤੇ ਚਰਨ ਕੌਰ ਨੂੰ ਲੱਖ ਲੱਖ ਵਧਾਈਆਂ ਦਿੰਦਿਆਂ ਕਿਹਾ ਕਿ ਸਾਡੇ ਵੱਲੋਂ ਉਹਨਾਂ ਨੂੰ ਬਿਲਕੁਲ ਪਰੇਸ਼ਾਨ ਨਹੀਂ ਕੀਤਾ ਜਾਵੇਗਾ। ਉਕਤ ਚਿੱਠੀ ਕੇਂਦਰ ਸਰਕਾਰ ਨੇ ਭੇਜੀ ਹੈ। ਕੇਂਦਰ ਸਰਕਾਰ ਲੂੰਬੜ ਚਾਲਾਂ ਚੱਲ ਰਹੀ ਹੈ, ਉਹਨਾਂ ਦੀ ਸੋਚ ਘਟੀਆ ਹੈ। ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬਿਲਕੁਲ ਵੀ ਪਰੇਸ਼ਾਨ ਨਹੀਂ ਕੀਤਾ ਜਾਵੇਗਾ। ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਪੰਜਾਬ ਕਾਂਗਰਸ ਵੱਲ ਨਵੀਂ ਗੁਗਲੀ ਸੁੱਟੀ ਹੈ। ਚੋਣਾਂ ਦੇ ਤਰੀਕਾਂ ਦੇ ਐਲਾਨ ਮਗਰੋਂ ਸਿੱਧੂ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਉਹ IPL ਵਿੱਚ ਕਮੈਂਟਰੀ ਕਰਨਗੇ। ਇਸ ਦਾ ਐਲਾਨ ਉਹਨਾਂ ਨੇ ਬੀਤੇ ਦਿਨੀ ਆਪਣੇ ਟਵਿੱਟਰ ਅਕਾਊਂਟ ਤੇ ਇੱਕ ਪੋਸਟ ਸਾਂਝੀ ਕਰਦਿਆਂ ਕੀਤਾ। ਦੇਸ਼ ਵਿੱਚ ਲੋਕ ਸਭਾ ਚੋਣਾਂ 19 ਅਪ੍ਰੈਲ ਤੋਂ ਸ਼ੁਰੂ ਹੋ ਰਹੀਆਂ ਹਨ ਅਤੇ ਪੰਜਾਬ ਵਿੱਚ ਚੋਣ ਪ੍ਰਕਿਰਿਆ 7 ਮਈ ਤੋਂ ਸ਼ੁਰੂ ਹੋਵੇਗੀ। 1 ਜੂਨ ਨੂੰ ਵੀ VOTING ਹੋਵੇਗੀ। ਉੱਥੇ ਹੀ IPL 2024 22 March ਤੋਂ ਸ਼ੁਰੂ ਹੋ ਰਿਹਾ ਹੈ ਤੇ 29 ਮਈ ਤੱਕ ਚੱਲੇਗਾ। ਇਸ ਦੌਰਾਨ 74 ਮੈਚ ਖੇਡੇ ਜਾਣਗੇ, ਜਿਸ ਵਿੱਚ ਨਵਜੋਤ ਸਿੰਘ ਸਿੱਧੂ ਕਮੈਂਟਰੀ ਵਿੱਚ ਰੁੱਝੇ ਰਹਿਣਗੇ। ਇਸ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਉਹ ਨਾ ਤਾਂ ਚੋਣ ਲੜਨਗੇ, ਜੋ ਕਿ ਪਹਿਲਾਂ ਖੁੱਲ੍ਹ ਕੇ ਕਹਿ ਵੀ ਚੁੱਕੇ ਹਨ, ਤੇ ਨਾ ਹੀ ਕਾਂਗਰਸ ਦੇ ਚੋਣ ਪ੍ਰਚਾਰ ਵਿੱਚ ਉਸ ਸਰਗਰਮੀ ਨਾਲ ਹਿੱਸਾ ਲੈ ਸਕਣਗੇ। ਮੋਹਾਲੀ ਸਪੈਸ਼ਲ ਕੋਰਟ ਵਿੱਚ ਈਡੀ ਨੇ 40 ਕਰੋੜ 92 ਲੱਖ ਰੁਪਏ ਦੀ ਬੈਂਕ ਧੋਖਾਧੜੀ ਮਾਮਲੇ ਵਿੱਚ ਆਪ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ ਸਣੇ 6 ਲੋਕਾਂ ਖਿਲਾਫ ਚਾਰਜ ਸ਼ੀਟ ਦਾਇਰ ਕੀਤੀ ਹੈ। ਈਡੀ ਨੇ ਪਿਛਲੇ ਸਾਲ 11 ਜੂਨ ਨੂੰ PMLA 2002 ਦੀਆਂ ਵਿਵਸਥਾਵਾਂ ਤਹਿਤ ਜਸਵੰਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਉਹ ਕੋਰਟ ਦੀ ਨਿਆਂਇਕ ਹਿਰਾਸਤ ਵਿੱਚ ਹਨ। ਦੱਸ ਦੇਈਏ ਕਿ ਜਲੰਧਰ ਈਡੀ ਨੇ ਲਗਭਗ 4 ਮਹੀਨੇ ਪਹਿਲਾਂ ਗੱਜਣ ਮਾਜਰਾ ਨੂੰ ਗ੍ਰਿਫਤਾਰ ਕੀਤਾ ਸੀ। ਉਹਨਾਂ ਦੀ ਗ੍ਰਿਫਤਾਰੀ ਦੇ ਬਾਅਦ ਈਡੀ ਦੀ ਇਹ ਵੱਡੀ ਕਾਰਵਾਈ ਹੈ। ਜਲੰਧਰ ਜ਼ੋਨਲ ਦਫ਼ਤਰ ਨੇ ਵੀ ਤਾਰਾ ਕਾਰਪੋਰੇਸ਼ਨ ਲਿਮਟਿਡ ਤੇ ਹੋਰਨਾਂ ਖਿਲਾਫ 5 ਜਨਵਰੀ ਨੂੰ ਤਾਰਾ ਕਾਰਪੋਰੇਸ਼ਨ ਲਿਮਟਿਡ ਤੇ ਹੈਲਥ ਫੂਡ ਲਿਮਟਿਡ ਦੇ ਸਾਬਕਾ ਡਾਇਰੈਕਟਰ ਜਸਵੰਤ ਤੇ ਕੰਪਨੀਆਂ ਸਣੇ 6 ਹੋਰ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕੀਤਾ ਸੀ। ਇਸ ਵਿੱਚ ਜਸਵੰਤ ਤੇ 3 ਕੰਪਨੀਆਂ ਸਣੇ ਹੋਰਨਾਂ ਮੁਲਜ਼ਮ ਪੱਖਾਂ ਨੂੰ ਪੰਜਾਬ ਦੇ ਮੋਹਾਲੀ ਵਿੱਚ Special Prevention of Money Laundering Act ਤਹਿਤ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ। ਜ਼ਿਕਰਯੋਗ ਹੈ ਕਿ ਗੱਜਣ ਮਾਜਰਾ ਖਿਲਾਫ ਕੇਂਦਰੀ ਜਾਂਚ ਬਿਊਰੋ ਨੇ ਵੀ FIR ਦਰਜ ਕੀਤੀ ਹੈ। ਈਡੀ ਨੇ ਜਾਂਚ ਨੂੰ ਅੱਗੇ ਵਧਾਉਂਦੇ ਹੋਏ ਗੱਜਣ ਮਾਜਰਾ ਨੂੰ ਗ੍ਰਿਫਤਾਰ ਕੀਤਾ ਸੀ। ਲੋਕ ਸਭਾ ਚੋਣਾਂ ਤੋਂ ਪਹਿਲਾਂ ਸਾਰੀਆਂ ਸਿਆਸੀ ਪਾਰਟੀਆਂ ਸਰਗਰਮ ਹਨ। ਸਾਰੀਆਂ ਪਾਰਟੀਆਂ ਵੱਲੋਂ ਜ਼ੋਰਾਂ ਸ਼ੋਰਾਂ ਨਾਲ ਚੋਣਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਇਸ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਵਿਚਾਲੇ ਮੁੜ ਗੱਠਜੋੜ ਦੀਆਂ ਚਰਚਾਵਾਂ ਜ਼ੋਰਾਂ ਤੇ ਹਨ। ਦਰਅਸਲ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਇੱਕ ਚੈਨਲ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਸੰਬੰਧੀ ਹਲੇ ਗੱਲਬਾਤ ਜਾਰੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਐਨਡੀਏ ਦੇ ਸਾਰੇ ਸਹਿਯੋਗੀ ਇਕੱਠੇ ਹੋਣ ਤੇ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਗੱਲਬਾਤ ਜਾਰੀ ਹੈ। ਅਮਿਤ ਸ਼ਾਹ ਨੇ ਕਿਹਾ ਕਿ 2-3 ਦਿਨਾਂ ਵਿੱਚ ਇਸ ਬਾਰੇ ਸਥਿਤੀ ਸਪਸ਼ਟ ਕੀਤੀ ਜਾਵੇਗੀ। ਪੰਜਾਬ ਵਿੱਚ ਗਰਮੀ ਨੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਹਨ। ਸੂਬੇ ਵਿੱਚ ਅਚਾਨਕ ਤਾਪਮਾਨ ਵਿੱਚ ਵਾਧਾ ਹੋਣ ਦੇ ਨਾਲ ਮਾਰਚ ਦੇ ਅੱਧ ਵਿੱਚ ਹੀ ਗਰਮੀ ਨੇ ਦਸਤਕ ਦੇ ਦਿੱਤੀ ਹੈ। ਪੰਜਾਬ ਤੇ ਹਰਿਆਣਾ ਵਿੱਚ ਤਾਪਮਾਨ 30 ਡਿਗਰੀ ਸੈਲਸੀਅਸ ਤੋਂ ਪਾਰ ਗਿਆ ਹੈ। ਦੋਵੇਂ ਸੂਬਿਆਂ ਦੇ ਦਰਜਨਾਂ ਸ਼ਹਿਰਾਂ ਦਾ ਵੱਧ ਤੋਂ ਵੱਧ ਤਾਪਮਾਨ 31 ਤੋਂ 32 ਡਿਗਰੀ ਸੈਲਸੀਅਸ ਦੇ ਕਰੀਬ ਦਰਜ ਕੀਤਾ ਗਿਆ ਹੈ। ਹੁਣ ਮੌਸਮ ਵਿਭਾਗ ਤੋਂ ਮਿਲੀ ਜਾਣਕਾਰੀ ਅਨੁਸਾਰ ਸੂਬੇ ਵਿੱਚ ਮਾਰਚ ਦੇ ਅਖੀਰ ਵਿੱਚ ਲੋਕਾਂ ਨੂੰ ਆਮ ਨਾਲੋਂ ਵੱਧ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਨਾਲ ਹੀ ਇਸ ਸਾਲ ਹੋਲੇ ਮਹੱਲੇ ਤੇ ਵੀ ਮੌਸਮ ਖੁਸ਼ਕ ਰਹੇਗਾ। ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਅਗਲੇ ਦਿਨਾਂ ਵਿੱਚ ਵੀ ਮੌਸਮ ਹੋਰ ਖੁਸ਼ਕ ਰਹੇਗਾ ਤੇ ਇਹ ਵਾਧਾ ਜਾਰੀ ਰਹੇਗਾ। ਪੰਜਾਬ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵਿੱਢੀ ਮੁਹਿੰਮ ਦੌਰਾਨ ਪੰਜਾਬ ਵਿਜੀਲੈਂਸ ਬਿਊਰੋ ਨੇ ਸੰਗਰੂਰ ਜ਼ਿਲ੍ਹੇ ਦੇ ਥਾਣਾ ਸ਼ੇਰਪੁਰ ਵਿਖੇ ਤਾਇਨਾਤ ਸਹਾਇਕ ਸਬ ਇੰਸਪੈਕਟਰ ਦਰਸ਼ਨ ਸਿੰਘ ਨੂੰ 20,000 ਰੁਪਏ ਦੀ ਰਿਸ਼ਵਤ ਮੰਗਣ ਅਤੇ ਲੈਣ ਦੇ ਦੋਸ਼ ਹੇਠ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਉਪਰੋਕਤ ਪੁਲਿਸ ਮੁਲਾਜ਼ਮ ਨੂੰ ਬਿੰਦਰ ਸਿੰਘ ਵਾਸੀ ਪਿੰਡ ਹੇੜੀਕੇ, ਜ਼ਿਲ੍ਹਾ ਸੰਗਰੂਰ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਕੋਲ ਪਹੁੰਚ ਕੇ ਦੋਸ਼ ਲਗਾਇਆ ਹੈ ਕਿ ਉਕਤ ਏਐਸਆਈ ਨੇ ਇਸੇ ਪਿੰਡ ਦੇ ਰਹਿਣ ਵਾਲੇ ਉਸਦੇ ਦੋਸਤ ਗੁਰਜੋਤ ਸਿੰਘ ਅਤੇ ਉਸਦੀ ਮਾਤਾ ਕਰਮਜੀਤ ਕੌਰ, ਜਿਨ੍ਹਾਂ ਖਿਲਾਫ ਥਾਣਾ ਸ਼ੇਰਪੁਰ ਵਿਖੇ ਦਰਜ ਇੱਕ ਪੁਲਿਸ ਕੇਸ ਵਿੱਚ ਹੈ, ਕੋਲੋਂ 20,000 ਰੁਪਏ ਰਿਸ਼ਵਤ ਦੀ ਮੰਗ ਕੀਤੀ ਹੈ। ਸ਼ਿਕਾਇਤਕਰਤਾ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਹੈ ਕਿ ਉਕਤ ਪੁਲਿਸ ਮੁਲਾਜ਼ਮ ਉਹਨਾਂ ਕੋਲੋਂ ਪਹਿਲਾਂ ਵੀ ਇਸ ਕੇਸ ਵਿੱਚ ਅਦਾਲਤ ਵਿੱਚ ਸਪਲੀਮੈਂਟਰੀ ਚਲਾਨ ਪੇਸ਼ ਕਰਨ ਬਦਲੇ ਵੱਖ-ਵੱਖ ਮੌਕਿਆਂ ਤੇ ਰਿਸ਼ਵਤ ਲੈ ਚੁੱਕਿਆ ਹੈ ਅਤੇ ਹੁਣ ਸ਼ਿਕਾਇਤਕਰਤਾ ਤੋਂ 20,000 ਰੁਪਏ ਰਿਸ਼ਵਤ ਦੀ ਮੰਗ ਕਰ ਰਿਹਾ ਹੈ ਅਤੇ ਜਿਸ ਉਪਰੰਤ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾ ਕੇ ਐਸਆਈ ਦਰਸ਼ਨ ਸਿੰਘ ਨੂੰ ਦੋ ਸਰਕਾਰੀ ਗਵਾਹਾਂ ਦੀ ਮੌਜੂਦਗੀ ਵਿੱਚ ਸ਼ਿਕਾਇਤਕਰਤਾ ਤੋਂ 20,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ ਅਤੇ ਇਸ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਹੈ।
ਰਾਸ਼ਨ ਹੋ ਗਿਆ, ਬਿਜਲੀ ਹੋ ਗਈ ਤੇ ਹੋਰ ਜਿਹੜੀਆਂ ਗਰੰਟੀਆਂ ਵੀ ਦਿੱਤੀਆਂ, ਮੈਨੂੰ ਲੱਗਦਾ ਵੀ ਹਜ਼ਾਰ ਹਜ਼ਾਰ ਰੁਪਏ ਦੀ ਵੀ ਵੇਟ ਹੋਣੀ ਬੀਬੀਆਂ ਨੂੰ, ਤੇ ਇਹ ਵੀ ਜਿਹੜੀ ਗਰੰਟੀ ਹੈ ਇੱਕ ਇੱਕ ਕਰਕੇ।
ਇੰਤਜ਼ਾਰ ਕਰ ਰਹੀ ਹੈ ਜੀ ਬਹੁਤ ਜ਼ਿਆਦਾ ਮੈਡਮ, ਬਹੁਤ ਹੀ ਕਰ ਰਹੀ ਹੈ।
ਇੰਤਜ਼ਾਰ ਬਹੁਤ ਜ਼ਿਆਦਾ ਹੈ। ਇਹ ਸਾਰੀਆਂ ਕੀ ਹੁੰਦਾ ਨਾ, ਮਾਤਾ ਜੀ, ਮੈਂ ਸਮਝ ਗਈ, ਨਾਲ ਹੀ ਲੈ ਕੇ ਆਇਆ।
ਹਾਂ, ਫਾਰਮ ਭਰ ਕੇ ਰੱਖੇ ਹੋਏ ਜੀ ਮੈਂ।
ਕਿ ਅੱਜੇ ਮਿਲ ਜਾਣੇ।
ਇਹ ਕੀ ਹੁੰਦਾ ਨਾ ਵੀ ਸਰਕਾਰ ਦਾ ਜਿਹੜਾ ਖਜ਼ਾਨਾ ਹੁੰਦਾ ਇਹ ਹੌਲੀ ਹੌਲੀ ਭਰਦਾ ਹੈ। 2 ਸਾਲ ਹੋਏ ਨੇ ਬਿਜਲੀ ਮੁਫਤ ਕਰਤੀ। ਮੈਂ ਇੰਨਾ ਵਾਅਦਾ ਕਰਦੀ ਹਾਂ ਵੀ ਕੱਲੀ ਕੱਲੀ ਗਰੰਟੀ ਦੇ ਕੇ ਦੁਬਾਰੇ ਚੋਣਾਂ ਲੜਾਂਗੇ ਆਪਾਂ, ਐਂ ਨਹੀਂ ਲੜਦੇ। ਕੱਲੀ ਕੱਲੀ ਗਰੰਟੀ ਪੂਰੀ ਕਰਕੇ ਖਜ਼ਾਨਾ ਭਰ ਰਹੇ ਹਾਂ। ਜਿਹੜੀ ਲੁੱਟ ਖਸੁੱਟ ਹੋਈ ਸੀ, ਸਿਸਟਮ ਵਿਗੜਿਆ ਹੋਇਆ ਸੀ, ਗਲਤ ਆਦਤਾਂ ਥੱਲੇ ਅਫਸਰਾਂ ਨੂੰ ਪਈਆਂ ਹੋਈਆਂ ਸੀ ਬਾਪੂ ਜੀ।
ਟਾਈਮ ਲੱਗੂ ਜੀ, ਹਲੇ ਟਾਈਮ ਲੱਗੂਗਾ ਜੀ।
ਹਾਂਜੀ, ਟਾਈਮ ਥੋੜਾ ਜਿਹਾ ਲੱਗ ਜਾਂਦਾ, ਪਰ ਇੱਕ ਇੱਕ ਕਰਕੇ ਦੇਖੋ, ਜੇ 92 ਸੀਟਾਂ ਦੇ ਕੇ ਸਰਕਾਰ ਬਣਾਈ ਹੈ ਤਾਂ ਇਹ ਤੁਸੀਂ ਤੁਹਾਡੇ ਹੌਸਲੇ ਨਾਲ ਹੀ ਕੰਮ ਚੱਲ ਰਿਹਾ ਸਾਰਾ।
ਹਾਂ ਹਾਂ,
ਇਮਾਨਦਾਰ ਸਰਕਾਰ ਹੈ। ਕੋਈ ਇੱਕ ਅਫਸਰ ਆਪਣੇ ਹਲਕੇ ਦਾ ਇਹ ਬਾਂਹ ਕੱਢ ਕੇ ਕਹਦੇ, ਕੋਈ ਇੱਕ ਸਰਪੰਚ ਇਹ ਕਹਿਣ ਨੂੰ ਦਮ ਚਾਹੀਦਾ ਜੀ, ਬਾਂਹ ਕੱਢ ਕੇ ਕਹਦੇ ਵੀ ਕਦੇ ਪਿੰਡਾਂ ਦੀਆਂ ਗਰਾਂਟਾਂ ਚੋਂ ਠਿਆਨੀ ਵੀ ਮੰਗੀ ਹੋਵੇ। ਨਾ ਮੰਗੀਏ, ਨਾ ਸਾਡਾ ਅਸੂਲ ਹੈ, ਨਾ ਹੀ ਮੰਗੀਏ। ਸਾਰਿਆਂ ਨੂੰ, ਸਰਪੰਚਾਂ ਨੂੰ, ਅਫਸਰਾਂ ਨੂੰ ਇਹ ਕਿਹਾ ਵੀ ਇਮਾਨਦਾਰੀ ਨਾਲ ਬਿਨਾਂ ਰਿਸ਼ਵਤਖੋਰੀ ਤੋਂ ਕੱਲਾ ਕੱਲਾ ਪੈਸਾ ਪਿੰਡਾਂ ਤੇ ਲਾਓ। ਅੱਗੇ ਕੀ ਹੁੰਦਾ ਸੀ ਵੀ ਪਹਿਲਾਂ ਐਮਐਲਏ ਮੰਗਦਾ ਵੀ ਜੇ 10 ਲੱਖ ਪਿੰਡ ਨੂੰ ਗ੍ਰਾਂਟ ਗਈ ਹੈ, ਵਿੱਚੋਂ 3 ਲੱਖ ਮੇਰਾ, 3 ਲੱਖ ਉਹਦਾ, ਫਿਰ ਸਰਪੰਚ ਨੇ ਵੀ ਖਾਣਾ। ਉਹ ਕਹੂ ਜੇ 3 ਲੱਖ ਉਹਨੇ ਖਾਧਾ ਤਾਂ 2 ਲੱਖ ਮੈਂ ਵੀ ਨਹੀਂ ਛੱਡਦਾ, 2 ਲੱਖ ਉਹ ਖਾਊ। ਫਿਰ ਜਿਹੜਾ ਸੈਕਟਰੀ ਹੈ ਲੱਖ ਰੁਪਈਆ ਉਹ ਕਹੂਗਾ ਮੈਂ ਵੀ ਖਾਊ, ਪਿੰਡ ਦੇ ਹਿੱਸੇ ਕੀ ਆਉਂਦਾ। ਸੋ ਜਿੰਨੀ ਦੇਰ ਐਮਐਲਏ ਆਪਣਾ ਮੂੰਹ ਨਹੀਂ ਬੰਦ ਕਰਦਾ, ਥੱਲੇ ਸਿਸਟਮ ਜਿਹੜਾ ਹੈਗਾ ਉਹਨੂੰ ਵੀ ਮੂੰਹ ਪੈ ਜਾਂਦਾ ਵੀ ਜਦੋਂ ਉਹ ਚੋਰ ਅਸੀਂ ਵੀ ਚੋਰ ਆ। ਸੋ ਕੋਈ ਵੀ ਇੱਕ ਵੀ ਅਫਸਰ ਹਲਕੇ ਦਾ, ਮੈਂ ਇਹ ਦਾਅਵੇ ਨਾਲ ਕਹਿੰਦੀ ਆ ਵੀ ਇੱਕ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਅਸੀਂ ਕਦੇ ਪਿੰਡਾਂ ਦੀਆਂ ਗ੍ਰਾਂਟਾਂ ਚੋਂ, ਕੋਈ ਸੜਕਾਂ ਦੀਆਂ ਗ੍ਰਾਂਟਾਂ ਦੇ ਵਿੱਚੋਂ, ਮੈਂ ਹਮੇਸ਼ਾ ਇਹ ਕਿਹਾ ਵੀ ਵਧੀਆ ਕੁਆਲਿਟੀ ਦਾ ਸਮਾਨ ਲਾਓ। ਇਹ ਨਹੀਂ ਹੁੰਦਾ ਵੀ ਮਾੜੀ ਸੜਕ ਮਾੜੀ ਗਲੀ ਬਣਾ ਲਓ, ਗਲੀ ਪੱਟ ਲਈ ਤੇ ਗਲੀ ਬਣਾ ਲਈ, ਇਹੀ ਕੰਮ ਨਹੀਂ ਰਹਿਣਾ ਚਾਹੀਦਾ। ਕੰਮ ਆ ਜਿਹੜੇ ਇਹ ਵਧੀਆ ਤਰੀਕੇ ਨਾਲ ਹੋਣੇ ਚਾਹੀਦੇ ਆ। ਥੱਲੇ ਸਿਸਟਮ ਨੂੰ ਆਦਤਾਂ ਪੁਰਾਣੀਆਂ ਨੇ, ਇਹ ਹੌਲੀ ਹੌਲੀ ਜਾਂਦੀਆਂ ਇਹਨਾਂ ਚੋਂ। ਇੱਕਦਮ ਕੀ ਹੁੰਦਾ ਨਾ ਵੀ ਇਹਨਾਂ ਨੂੰ ਫਿਕਰ ਵੀ ਹੋ ਜਾਂਦੀ ਹੈ ਵੀ ਯਾਰ ਨਵੀਂ ਸਰਕਾਰ ਆ ਗਈ, ਖਾਣ ਹੀ ਨਹੀਂ ਦਿੰਦੀ।
ਸੋ ਇਹ ਜਿਹੜੀ ਕੋਈ ਵੀ ਆਦਤ ਬੰਦੇ ਨੂੰ ਪਈ ਹੁੰਦੀ ਹੈ, ਇਹ ਹੌਲੀ ਹੌਲੀ ਇਹਨਾਂ ਚੋਂ ਨਿਕਲਦੀ ਹੈ। ਕਾਫੀ ਹੱਦ ਤੱਕ ਕੱਢਤੀਆਂ, ਕਾਫੀ ਕਮੀਆਂ ਹਲੇ ਰਹਿੰਦੀਆਂ ਨੇ ਜਿਹੜੀਆਂ ਤੁਹਾਡੇ ਦਿਮਾਗ 'ਚ ਹੋਣਗੀਆਂ। ਸੋ ਸਾਰੇ ਜਿਹੜੇ ਕੰਮ ਨੇ ਉਹ ਕਰ ਰਹੇ ਆ ਵਧੀਆ ਤਰੀਕੇ ਨਾਲ। ਤਹਿਸੀਲਾਂ ਦੇ ਜਿਹੜੇ ਹਾਲ ਨੇ ਬਦਲੇ ਨੇ, ਕੁਝ ਮੁਸ਼ਕਲਾਂ ਤੁਹਾਡੇ ਦਿਮਾਗ 'ਚ ਹੋਣਗੀਆਂ, ਇੱਕ ਇੱਕ ਕਰਕੇ ਜਿਹੜੀਆਂ ਸਾਰੀਆਂ ਸਮੱਸਿਆਵਾਂ ਦਾ ਉਹ ਹੱਲ ਆਪਾਂ ਕੱਢ ਲਾਂਗੇ। ਕੋਈ ਐਸੀ ਚੀਜ਼ ਨਹੀਂ ਹੈਗੀ ਜਿਹੜਾ ਬੰਦਾ ਕਰ ਨਹੀਂ ਸਕਦਾ ਜੇ ਇਰਾਦਾ ਹੋਵੇ। ਤੇ ਮੇਰੀ ਖੁਸ਼ੀ ਤੁਹਾਡੀ ਖੁਸ਼ੀ 'ਚ ਹੈ। ਮੇਰੀ ਇੱਛਾ ਵੀ ਕੋਈ ਸੜਕ ਨਾ ਰਵੇ, ਕੋਈ ਗਲੀ ਨਾ ਰਵੇ, ਖੇਡਾਂ ਦੇ ਮੈਦਾਨ ਵੀ ਪ੍ਰੋਪਰ ਬਣ ਜਾਣ, ਪਾਰਕ ਵੀ ਹੋਣ, ਸਾਰੇ ਕੰਮ ਫਤਿਹ ਹੋਣ, ਕੋਈ ਗਲੀਆਂ ਨਾਲੀਆਂ ਦੀ ਸਮੱਸਿਆ ਨਾ ਹੋਵੇ। ਕੱਚੇ ਘਰਾਂ ਦੀ ਸਮੱਸਿਆ ਵੀ ਪਿੰਡਾਂ 'ਚ ਹੈਗੀਆਂ ਨੇ। ਉਹ ਕੇਂਦਰ ਚੋਂ ਪੈਸਾ ਆਉਂਦਾ, ਕੇਂਦਰ ਨੂੰ ਵੀ ਆਪਣਾ ਹੀ ਪੈਸਾ ਜਿਹੜਾ ਪੰਜਾਬ ਦਿੰਦਾ ਉਹੀ ਵਾਪਸ ਦਿੰਦੇ ਨੇ। ਉਹ ਪੋਰਟਲ ਬੰਦ ਕੀਤਾ ਹੋਇਆ, ਉਹਦੇ 'ਚ ਅਸੀਂ ਸਾਰੀਆਂ ਐਪਲੀਕੇਸ਼ਨਾਂ ਕੱਚੇ ਘਰਾਂ ਦੀਆਂ ਵੀ ਪਾਈਆਂ ਹੋਈਆਂ। ਜਦੋਂ ਹੀ ਖੁੱਲਦਾ, ਜਿਹਦੇ ਜਿਹਦੇ ਫਾਰਮ ਗਏ ਹੋਏ ਨੇ ਉਹ ਸਾਰਿਆਂ ਦੇ ਉਹ ਵੀ ਪੈਸੇ ਆ ਜਾਣੇ ਆ। ਪਰ ਮੇਰੀ ਇਹ ਯਾਦ ਰੱਖਿਓ ਵੀ ਮੇਰੀ ਖੁਸ਼ੀ ਇਹੀ ਹੈ ਵੀ ਤੁਹਾਡਾ ਕੱਲਾ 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 ਕੰਮ ਹੋਇਆ ਹੋਵੇ ਤੇ ਮੇਰੇ ਸਿਰ ਕੋਈ ਲਾਂਭਾ ਨਾ ਹੋਵੇ।
ਮੈਂ ਐਸਐਸਪੀਆਂ ਨੂੰ ਪੁੱਛਿਆ, ਕਿਹੜੇ ਕੋਈ ਐਸਐਸਪੀ ਮੇਰੇ ਥੱਲੇ ਵੀ ਕੰਮ ਕਰਦੇ ਸੀ, ਮੈਂ ਉਹਨੂੰ ਪੁੱਛਿਆ ਇੰਨਾ ਨਸ਼ਾ ਕਿਵੇਂ ਚਲੇ ਗਿਆ ਘਰ ਘਰ? ਉਹ ਕਹਿਣ ਲੱਗੇ ਕਿ ਸਾਨੂੰ ਹੁਕਮ ਹੈ ਚੀਫ ਮਿਨਿਸਟਰ ਦਾ ਕਿ ਜੋ ਮੇਰਾ ਐਮਐਲਏ ਕਹੇ ਉਹੀ ਕਰਨਾ। ਤੇ ਜਿਹੜੇ ਐਮਐਲਏ ਆ ਉਹਨਾਂ ਨੇ ਐਸਐਚਓ ਨੇ ਕਹਿਣਾ ਕਿ ਆਹ ਨਸ਼ੇ ਵੇਚਣ ਵਾਲਿਆਂ ਨੂੰ ਹੱਥ ਨਹੀਂ ਪਾਉਣਾ ਤੁਸੀਂ। ਹਰ ਐਮਐਲਏ ਇਹਨਾਂ ਦਾ 10-10 15-15 ਲੱਖ ਰੁਪਏ ਮਹੀਨੇ ਦੀ ਉਹਨਾਂ ਤੋਂ ਰਿਸ਼ਵਤ ਲੈਣ ਲੱਗ ਗਏ। ਅੱਜ ਗੈਂਗਸਟਰ ਰਾਜ ਕਰ ਰਹੇ ਆ, ਗੁੰਡਾਗਰਦੀ ਦਾ ਰਾਜ ਹੈ, ਫਿਰੌਤੀਆਂ ਲਈ ਜਾ ਰਹੇ ਆ, ਕੋਈ ਫੜਿਆ ਨਹੀਂ ਜਾਂਦਾ, ਕੋਈ ਡਰ ਨਹੀਂ ਹੈ। ਅੱਜ ਜਿੱਥੇ ਵੀ ਮੈਂ ਵਪਾਰੀਆਂ ਕੋਲੇ ਜਾਂਦਾ, ਡਰ ਦੇ ਮਾਹੌਲ 'ਚ ਬੈਠੇ ਆ, ਕਿਉਂਕਿ ਕਿਸੇ ਟਾਈਮ ਉਹਨਾਂ ਨੂੰ ਫੋਨ ਆ ਜਾਂਦਾ ਤੇ ਫਿਰੌਤੀ ਦੇਣੀ ਪੈਂਦੀ ਹੈ। ਆਹ ਮੁੱਖ ਮੰਤਰੀ bhagwant mann ਕਹਿਣ ਦੇ ਲਾਇਕ ਹੈ? ਸ਼ਰਾਬੀ, ਨਲਾਇਕ, ਨਖਿੱਧ। ਮੈਂ ਤਾਂ ਸੋਚ ਰਿਹਾ ਸੀ, ਮੈਂ ਕਿਹਾ ਪੰਜਾਬ ਦੀ ਜਨਤਾ ਵੀ ਹੈਰਾਨ ਹੈ, ਬੜੀ ਮਹਾਨ ਹੈ। ਮੈਨੂੰ ਲੱਗਦਾ 92 ਮਲੰਗ ਤੁਸੀਂ ਜਿਤਾਤੇ ਇਹਨਾਂ ਨੇ। ਆ ਐਮਐਲਏ ਕਹਿਣ ਦੇ ਲਾਇਕ ਨਹੀਂ ਹੈ ਜਿਹੜੇ ਐਮਐਲਏ ਬਣਾਤੇ ਹੈ। ਹੁਣ ਉਹਨਾਂ ਦਾ ਮਨ ਚ ਇੱਕੋ ਹੀ ਹੈ ਕਿ ਅਸੀਂ ਜ਼ਿੰਦਗੀ 'ਚ ਬਣਨਾ ਨਹੀਂ। ਹੁਣ ਦੋ ਹੱਥਾਂ ਤੇ ਲੱਗੇ ਆ, ਲੁੱਟਣ ਲੱਗੇ ਆ, ਨਾ ਕਿਸੇ ਨੂੰ ਮਿਲਦੇ ਆ, ਨਾ ਦੁੱਖ ਸੁੱਖ ਚਾਹੁੰਦੇ ਆ। ਆਹੀ bhagwant mann ਕਹਿੰਦਾ ਸੀ ਮੇਰਾ ਹਰਾ ਪੈਨ ਹੈ, ਮੈਂ ਜੋ ਜਨਤਾ ਦੀ। ਇੱਕ ਤਾਂ ਨਾਂ ਇਹਨਾਂ ਨੇ ਐ ਜਿਹਾ ਲਿਖਤੇ ਆ, ਆਮ ਆਦਮੀ ਹੈ ਕੋਈ ਆਮ ਇਹਨਾਂ ਦੇ ਵਿੱਚ ਆਮ ਆਦਮੀ ਕੋਈ ਨਹੀਂ ਹੈ, ਸਾਰੇ ਠੱਗ ਆਦਮੀ ਹੈ ਜਿੰਨੇ ਇਹਨਾਂ ਦੇ ਵਿੱਚ। ਤੋ ਇਸ ਕਰਕੇ ਅੱਜ ਜਿੰਨੀ ਛੇਤੀ ਆਪਾਂ ਆਪਣੀ ਪਾਰਟੀ, ਇੱਕ ਮੈਂ ਹੋਰ ਵੀ ਗੱਲ ਦੱਸਣਾ ਚਾਹਣਾ, ਜਿਹੜੀ ਹੁੰਦੀ ਹੈ ਖੇਤਰੀ ਪਾਰਟੀ, ਤੁਹਾਡੇ ਸੂਬੇ ਦੀ ਪਾਰਟੀ ਦਾ ਤੇ ਨੈਸ਼ਨਲ ਪਾਰਟੀਆਂ ਦਾ ਬੜਾ ਫਰਕ ਹੈ। ਸਾਡੇ ਵਾਸਤੇ ਆ ਸਾਰਾ ਕੁਝ ਪੰਜਾਬ ਹੈ, ਸਾਡੇ ਵਾਸਤੇ ਇੱਕ ਇੱਕ ਸਾਹ ਸਾਡਾ ਪੰਜਾਬ ਦੀ ਵਾਸਤੇ ਲੜਾਈ ਲੜਦਾ ਹੈ। ਜਦੋਂ ਸਰਕਾਰ ਬਣਦੀ ਹੈ, ਅਸੀਂ ਭਾਵੇਂ ਸੈਂਟਰ ਕੋਲੇ ਜਾਣਾ ਪਏ, ਕਿਤੇ ਵੀ ਜਾਣਾ ਪਏ, ਅਸੀਂ ਪੰਜਾਬ ਵਾਸਤੇ ਲੈ ਕੇ ਆਉਣੇ ਆ। ਅੱਜ ਜਿੰਨੀਆਂ ਨੈਸ਼ਨਲ ਪਾਰਟੀਆਂ ਆ ਇਹਨਾਂ ਦੇ ਲੀਡਰ ਪੰਜਾਬ ਦੇ, ਉਹਨਾਂ ਦੀ ਹਿੰਮਤ ਨਹੀਂ ਕਿ ਆਪਣੇ ਲੀਡਰਾਂ ਦੇ, ਨੈਸ਼ਨਲ ਲੀਡਰਾਂ ਦੇ ਖਿਲਾਫ ਕੋਈ ਬੋਲ ਦੇਣ ਜਾਂ ਕੋਈ ਉੱਥੇ ਕੋਈ ਚੀਜ਼ ਡਰਦੇ ਲੈ ਕੇ ਆਉਣ। ਇਸ ਕਰਕੇ ਤੁਸੀਂ ਦੇਖਿਆ ਕਿ ਪੰਜਾਬ ਦੀ ਤਰੱਕੀ ਖੇਤਰੀ ਪਾਰਟੀ ਨੇ ਕੀਤੀ ਹੈ, ਅਕਾਲੀ ਦਲ ਨੇ।
ਬਹੁਤ ਗਲਤ ਗੱਲ ਹੈ। ਇਹ ਸਰਕਾਰ ਨੂੰ ਕੁਝ ਸੋਚਣਾ ਚਾਹੀਦਾ। ਇਹ ਬਿਲਕੁਲ ਗਲਤ ਗੱਲ ਆ, ਇਹ ਨਹੀਂ ਹੋਣਾ ਚਾਹੀਦਾ ਔਰ ਇਹ ਹੈਰੈਸਮੈਂਟ ਉਹਨਾਂ ਦੀ ਬੰਦ ਹੋਣੀ ਚਾਹੀਦੀ ਆ। ਉਹਨਾਂ ਦੇ ਘਰੇ ਖੁਸ਼ੀ ਆ, ਉਹਨਾਂ ਨੂੰ ਜਾ ਕੇ ਇਸ ਤਰ੍ਹਾਂ ਹੈਰੈਸ ਨਾ ਕਰੋ ਤੇ ਕਾਨੂੰਨ ਬਿਲਕੁਲ ਤੁਹਾਨੂੰ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ।